ਸਤਿ ਸ਼੍ਰੀ ਅਕਾਲ ਜੀ, ਮੈਂ ਚੱਲੀ ਹਾਂ ਕੰਜਕ।
ਤੇ ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਤੇ ਜਸ਼ਨ ਆਪਣਾ ਜਾਂਦਾ ਕੰਜਕਾਂ ਖਾਣ, ਤੇ ਇਹਦਾ ਤਾਂ ਦਿਨ ਦੀ ਸ਼ੁਰੂਆਤ ਹੋ ਗਈ। ਇਹਨਾਂ ਦੇ ਵਗ ਜਾ ਆਂਟੀ ਕੇ, ਚੰਗਾ ਵਗ ਜਾ ਪੁੱਤ।
ਆਪਣਾ ਆ ਗਿਆ ਪਾਰਸਲ। ਤੇ ਪਾਰਸਲ ਕਿੱਥੋਂ ਆਇਆ? ਇਹ ਆਏਗਾ ਮਨਪ੍ਰੀਤ ਭੈਣ ਨੇ ਭੇਜਿਆ ਜਗਰਾਉਂ ਤੋਂ। ਤੇ ਹੁਣ ਆਪਾਂ ਹਨਾ ਪਾਰਸਲ ਦੀ ਅਨਬਾਕਸਿੰਗ ਕਰਦੇ ਆਂ। ਸਾਡੇ ਕੱਲਿਆਂ ਵਾਸਤੇ ਗਿਫਟ ਨਹੀਂ ਆਇਆ, ਜਸ਼ਨ ਵਾਸਤੇ ਤੇ ਲਖਵੀਰ ਵਾਸਤੇ ਵੀ ਗਿਫਟ ਇਹਦੇ ਵਿੱਚ ਹੀ ਆ। ਤੇ ਮੈਨੂੰ ਲੱਗਦਾ ਹੈ ਸ਼ਾਇਦ ਬੱਚਿਆਂ ਵਾਸਤੇ ਵੀ ਗਿਫਟ ਹੈ। ਬਾਕੀ ਆਪਾਂ ਦੇਖਦੇ ਹਾਂ ਨਾ, ਖੋਲੇ ਤੋਂ ਪਤਾ ਲੱਗੂਗਾ ਅਨਬਾਕਸਿੰਗ ਕਰੇ ਬਾਅਦ। ਤੇ
ਅਸੀਂ ਇੱਥੇ ਦੇ
ਲਓ ਜੀ, ਆਪਾਂ ਕਰਦੇ ਹਾਂ ਅਨਬਾਕਸਿੰਗ। ਲਓ ਜੀ, ਆਪਾਂ ਅਨਬਾਕਸਿੰਗ ਕਰਦੇ ਹਾਂ ਆਪਣੇ ਗਿਫਟ ਦੀ। ਤੇ ਲੱਗ ਰਹੀਆਂ ਦੋਨੇ ਮਾਵਾਂ ਧੀਆਂ ਜਮਾ ਖਿੱਚਾ ਧੂਈ ਫੁੱਲ ਹੋਈ ਪਈ ਹੈ। ਦੇਖਦੇ ਹਾਂ ਕਿਹੜਾ। ਇਸ ਤਰ੍ਹਾਂ ਖੜ ਜਾ ਨਾ ਕਰ। ਆ ਦੇਖੋ ਜੀ, ਇਸ ਤਰ੍ਹਾਂ ਖੁੱਲੂਗਾ ਇਹ, ਕਿਉਂਕਿ ਇਸ ਤਰ੍ਹਾਂ ਹੀ ਇਹਦੇ ਆ ਟੇਪ ਵਲੇਟੀ ਹੋਈ ਹੈ।
ਅੱਛਾ।
ਲਓ ਜੀ, ਕੁਛ ਨਾ ਕੁਛ ਆਪਣਾ ਪਾਰਸਲ ਦਿਸ ਰਿਹਾ ਆਪਾਂ ਨੂੰ। ਮੈਨੂੰ ਤਾਂ ਪਤਾ ਲੱਗ ਗਿਆ ਤੇ ਤੁਹਾਨੂੰ ਆਪਾਂ ਦਿਖਾਉਣੇ ਆ। ਮੈਨੂੰ ਤਾਂ ਪਤਾ ਲੱਗ ਗਿਆ ਵੀ ਮੇਰੇ ਤੇ ਲਖਵੀਰ ਵਾਸਤੇ ਤਾਂ ਪਤਾ ਲੱਗ ਗਿਆ, ਹਜੇ ਬੱਚਿਆਂ ਦਾ ਨਹੀਂ ਕੁਛ ਵੀ ਸਮਝ ਤੋਂ ਬਾਹਰ ਹੈ। ਤੇ ਬੱਚਿਆਂ ਦਾ ਨਹੀਂ ਹਜੇ ਕੁਛ ਵੀ ਦਿਖ ਰਿਹਾ, ਤੇ ਕੋਈ ਗੱਲ ਨਹੀਂ, ਹੋ ਸਕਦਾ ਵੀ ਹੈ ਨਾ ਮੇਰੇ ਤੇ ਲਖਵੀਰ ਵਾਸਤੇ ਗਿਫਟ ਹੋਵੇ, ਬੱਚਿਆਂ ਵਾਸਤੇ ਨਾ ਹੋਵੇ। ਇਹ ਚੀਜ਼ ਆਪਾਂ ਨੂੰ ਹਜੇ ਪਤਾ ਨਹੀਂ, ਆਪਾਂ ਦੇਖਦੇ ਹਾਂ ਅਨਬਾਕਸਿੰਗ ਕਰਕੇ। ਤੇ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ, thank you ਭੈਣੇ, ਲਵ you ਤੇਰੇ ਨਾਲ ਹਨਾ। ਵੀ ਮੈਂ ਇੰਨਾ ਕਿਹਾ ਭੈਣ ਨੂੰ, ਮੈਂ ਕਿਹਾ ਨਹੀਂ ਭੈਣੇ ਗਿਫਟ ਨਹੀਂ ਭੇਜਣਾ। ਭੈਣ ਨੂੰ ਮੌਕੇ ਦਾ ਨਾ ਵਿਆਹ ਆਇਆ ਹੋਇਆ ਹੈਗਾ, ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਵਿਆਹ ਅਟੈਂਡ ਕਰ ਲਓ, ਵੀ ਸਾਨੂੰ ਹਜੇ ਨਾ ਭੇਜੋ ਤੁਸੀਂ ਗਿਫਟ, ਕਿਉਂਕਿ ਤੁਹਾਨੂੰ ਪਤਾ ਹੈ ਜੀ ਹਨਾ ਖਰਚਾ ਵਿਆਹ ਸ਼ਾਦੀ 'ਚ ਵੀ ਬਹੁਤ ਹੋ ਜਾਂਦਾ ਹੈਗਾ। ਪਰ ਨਹੀਂ, ਭੈਣ ਮੰਨੀ ਨਹੀਂ, ਕਹਿੰਦੀ ਨਹੀਂ ਨਹੀਂ ਰਮਨ ਮੈਂ ਭੇਜਣਾ ਹੀ ਹੈ। ਤੇ ਲਓ ਫਾਈਨਲੀ ਆਪਾਂ ਪਹੁੰਚ ਗਏ ਆਪਣੇ ਮਕਸਦ ਤੱਕ। ਚੇਪੀਆਂ ਪਾਈ ਵੀ ਚੇਪੀਆਂ ਲਾਉਣ ਚ ਆਪਾਂ ਸਫਲ ਹੋ ਗਏ। ਤੇ ਲਓ ਜੀ, ਹੁਣ ਆਪਾਂ ਖੋਲਦੇ ਆਂ ਗਿਫਟ ਆਪਣਾ। ਤੇ ਪਹਿਲਾਂ ਤਾਂ ਧੰਨਵਾਦ ਭੈਣੇ, thank you ਬਹੁਤ ਬਹੁਤ ਹਨਾ ਵੀ ਜਿਹੜਾ ਤੁਸੀਂ ਸਾਡੇ ਵਾਸਤੇ ਗਿਫਟ ਭੇਜਿਆ ਤੇ ਸਾਨੂੰ ਇੰਨੇ ਜੋਗਾ ਸਮਝਿਆ, thank you ਭੈਣੇ। ਤੇ ਦੂਜਾ ਉਹ ਵਾਹਿਗੁਰੂ ਦਾ ਧੰਨਵਾਦ ਹਨਾ ਵੀ ਜੇ ਮਤਲਬ ਵਾਹਿਗੁਰੂ ਨੇ ਇੰਨੇ ਕੁ ਹਨਾ ਵਧੀਆ ਭੈਣਾਂ ਮਿਲਾਈਆਂ ਨੇ ਆਪਾਂ ਨੂੰ ਹਨਾ, ਤੇ ਜੋ ਇੰਨਾ ਕੁ ਪਿਆਰ ਕਰਦੀਆਂ ਹਨਾ ਆਪਣੇ ਨਾਲ, ਬਸ thank you Baba ji ਹਨਾ ਵੀ ਇੰਨੀਆਂ ਵਧੀਆ ਭੈਣਾਂ ਤੇ ਨਾਈਸ ਭੈਣਾਂ ਆਪਾਂ ਨੂੰ ਮਿਲੀਆਂ ਨੇ। ਤੇ ਚਲੋ ਜੀ, ਹੁਣ ਅਨਬਾਕਸਿੰਗ ਕਰਦੇ ਹਾਂ ਆਪਾਂ ਗਿਫਟ ਦੀ। ਮੈਨੂੰ ਤਾਂ ਹੋਰ ਹੀ ਐਂ ਲੱਗਦਾ ਰੋਣ ਆਊਗਾ। ਤੇ ਲਓ ਜੀ, ਆਪਣੇ ਕੋਲੇ ਆ ਗਿਆ ਆਪਣਾ ਗਿਫਟ ਤੇ ਸੂਟ ਆ ਗਿਆ ਆਪਣੇ ਕੋਲੇ ਤਿੰਨ ਤਿੰਨ ਸੂਟ ਆ ਗਏ ਆਪਣੇ ਕੋਲੇ। ਖੜ ਜੋ, ਪਤਾ ਨਾ ਕਰੋ। ਤੇ ਆਪਾਂ ਦੇਖਦੇ ਹਾਂ ਸੂਟ ਕਿਵੇਂ ਦੇ ਆ। ਬਹੁਤ ਸੋਹਣਾ ਕਲਰ ਆ ਸੂਟ ਦਾ, ਬਹੁਤ ਹੀ ਜ਼ਿਆਦਾ ਪਿਆਰਾ ਹੈ। ਚੁੰਨੀ ਇਹਦੇ ਨਾਲ ਆ ਸੀਗੀ, ਚੁੰਨੀ ਵੀ ਹੈਗੀ ਹੈ, ਬਹੁਤ ਵਧੀਆ। ਮੈਨੂੰ ਲੱਗਦਾ ਨਾ ਇਹ ਆਹ ਸੂਟ ਤਾਂ ਇੱਕੋ ਇੱਕੋ ਜਿਹਾ ਸ਼ਾਇਦ। ਮੈਂ ਤਾਂ ਆਹ ਲਊਂਗੀ। ਮੇਰੇ ਕੋਲ ਆਹ ਰੰਗ ਹੈ, ਪਤਾ ਨਹੀਂ, ਭੈਣ ਨੂੰ ਪੁੱਛਾਂਗੇ। ਤਿੰਨ ਸੂਟ ਵੀ,
ਅਗਲਾ ਮੇਰਾ ਹੋਇਆ ਤਾਂ ਮੇਰਾ ਲੱਗ ਜਾਣਾ।
ਦੋ ਸੂਟ ਆ ਹੋ ਗਏ। ਤੇ ਲਓ ਜੀ, ਆਹ ਸੂਟ ਤਾਂ ਮੈਂ ਰੱਖ ਲਿਆ ਪੱਕਾ, ਮੈਨੂੰ ਬਹੁਤ ਸੋਹਣਾ ਲੱਗਿਆ ਕਿਉਂਕਿ ਮੇਰੇ ਕੋਲ ਇਹ ਰੰਗ ਦਾ ਸੂਟ ਹੈ ਹੀ ਨਹੀਂਗਾ। ਤੇ ਪੁੱਛਾਂਗੇ ਆਪਾਂ ਮਨਪ੍ਰੀਤ ਭੈਣ ਨੂੰ। ਦੇਖੋ ਜੀ ਸੂਟ ਦੇਖੋ, ਇੱਕ ਤਾਂ ਆਹ ਸੂਟ ਹੈ ਭੈਣ ਨੇ ਭੇਜਿਆ, ਇੰਨਾ ਕੁ ਜ਼ਿਆਦਾ ਪਿਆਰਾ ਕਲਰ ਹੈ ਨਾ, ਕਢਾਈ ਏਡੀ ਕੁ ਵਧੀਆ। ਮੈਂ ਕਹਿੰਦੀ ਹਾਂ ਵੀ ਜਿਹੜੇ ਸਟੋਨ ਲੱਗੇ ਹੁੰਦੇ ਆ, ਉਹ ਵਧੀਆ ਨਹੀਂ ਹੁੰਦਾ ਸੂਟ। ਤੇ ਆਹ ਦੇਖੋ, ਇਹ ਥੋੜਾ ਜਿਹਾ ਕਲਰ ਦਾ ਸੇਮ ਫਰਕ ਹੈ, ਇਹ ਕਲਰ ਵੀ, ਇੱਕ ਆਹ ਕਲਰ ਹੈ ਜੀ, ਬੇਬੀ ਪਿੰਕ ਕਲਰ। ਤੇ ਦੇਖਦੇ ਹਾਂ ਹੁਣ ਇਹਦੇ ਚੋਂ ਤਿੰਨ ਸੂਟ ਹੈ ਸ਼ਾਇਦ, ਇਹ ਜਸ਼ਨ ਦਾ ਤੇ ਮੇਰਾ ਤੇ ਪ੍ਰੀਤ ਦਾ ਹੋ ਸਕਦਾ ਇਹ। ਮੈਂ ਤਾਂ ਆਹ ਲੈ ਲਿਆ ਕਿਉਂਕਿ ਮੇਰੇ ਕੋਲ ਆਹ ਕਲਰ ਹੈ ਨਹੀਂ।
ਲਓ ਜੀ, ਤੇ ਆਪਾਂ ਅਨਬਾਕਸਿੰਗ ਕਰ ਲਈ ਹਨਾ ਸੂਟਾਂ ਦੀ, ਤੇ ਸਾਡੇ ਤਿੰਨਾਂ ਦੇ ਸੂਟ ਨਿਕਲੇ ਹੋਏ ਆ। ਇੱਕ ਸੂਟ ਦਾ ਹੈਗਾ ਪ੍ਰੀਤ ਦਾ, ਇੱਕ ਮੇਰਾ, ਇੱਕ ਲਖਵੀਰ ਦਾ। ਤੇ ਆਹ ਸੂਟ ਤਾਂ ਦੇਖੋ ਜੀ ਪ੍ਰੀਤ ਦਾ ਭੇਜਿਆ ਮਨਪ੍ਰੀਤ ਭੈਣ ਨੇ, ਤੇ ਦਿਖਾਉਣੇ ਆਪਾਂ ਤੁਹਾਨੂੰ ਹਨਾ ਕਹਿਰਾ ਕਰਕੇ। ਖੋਲੀ ਪੱਤੇ ਨੂੰ ਸਾਰਾ ਦਿਖਾ, ਗਲੇ ਦੀ ਕਢਾਈ ਹੈ।
ਤੇ ਮੈਨੂੰ ਕੁਛ ਨਹੀਂ।
ਲਓ ਜੀ, ਪ੍ਰੀਤ ਦਾ ਸੂਟ ਆ ਹੈ, ਤੇ ਦੇਖੋ ਬਾਰਡਰ ਦੀ ਕਢਾਈ ਕਿੱਡੀ ਸੋਹਣੀ ਹੈ ਤੇ ਚੁੰਨੀ ਵੀ ਦੇਖੋ ਕਿੱਡੀ ਪਿਆਰੀ ਹੈ। ਤੇ ਪ੍ਰੀਤ ਦਾ ਜਮਾ ਭਰੰਡ ਰੰਗਾ, ਤੇ ਇਹਦੇ ਰੰਗ ਤੇ ਵੀ ਸੋਹਣਾ ਲੱਗੂ ਇਹ ਸੂਟ, ਕਿਉਂਕਿ ਰੰਗ ਚਲੋ ਬੱਚਿਆਂ ਦੇ ਹਨਾ ਸਾਫ਼ ਨੇ ਆਪਣੀਆਂ ਦੇ ਵਧੀਆ।
ਪਰਾਂਦਰ
ਤੇ ਗਲੇ ਤੇ ਡਿਜ਼ਾਈਨ ਨਹੀਂ ਹੈਗਾ ਵੈਸੇ, ਪੱਟੀਆਂ ਬਣੀਆਂ ਹੋਈਆਂ ਨੇ ਇਹ ਇਸ ਤਰ੍ਹਾਂ ਕੁਛ। ਇਹ ਉੱਪਰ ਵਾਲੀ ਕਢਾਈ ਕੁਛ ਕੱਟੀ ਜਾਊਗੀ ਮੈਨੂੰ ਲੱਗਦਾ ਜਦੋਂ ਗਲੇ ਦਾ ਡਿਜ਼ਾਈਨ ਬਣਾਉਣਗੇ। ਤੇ ਲਓ ਜੀ, ਮੇਰੇ ਪੁੱਤ ਦਾ ਵੱਡੇ ਦਾ ਸੂਟ ਦੇਖੋ ਜੀ, ਬਹੁਤ ਸੋਹਣਾ ਗਾ
ਆ ਇੱਥੋਂ ਆਏ ਕੱਟਿਆ ਜਾਊਗਾ ਇੰਨਾ।
ਤੇ ਬਹੁਤ ਸੋਹਣਾ। ਖੁਸ਼ ਹੈ ਪ੍ਰੀਤ? Thank you ਕਰਦੇ ਆਂਟੀ ਦਾ ਪਹਿਲਾਂ ਤਾਂ।
Thank you aunty.
Manpreet aunty ਕਹਦੇ thank you
Thank you Manpreet aunty.
ਮੇਰੀ ਬਾਲ
ਤੇ ਖੁਸ਼ ਹੈ ਤੂੰ? ਤੇ ਇਹਦੇ ਜਸ਼ਨ ਵਾਸਤੇ 500 ਰੁਪਈਆ ਭੇਜਿਆ ਉਹਨਾਂ ਨੇ, ਤੇ ਲਖਵੀਰ ਦੇ ਮੁੰਡੇ ਵਾਸਤੇ ਵੀ 500 ਰੁਪਈਆ ਭੇਜਿਆ।
ਅੱਜ ਦਿਖਾਈ ਮੰਮੀ।
ਝਲਕ
ਤੇ ਪਿਆ ਦੇਖੋ ਜੀ ਸਾਡਾ ਮੁੰਡਾ।
ਝਲਕ ਦਿਖਾ ਦਿੱਤੀ ਦੇਖੋ।
ਸਤਿ ਸ੍ਰੀ ਅਕਾਲ ਜੀ। ਤੇ ਇਹਨਾਂ ਵਾਸਤੇ 5-500 ਰੁਪਈਆ ਭੇਜਿਆ, ਚਲੋ ਆਪਦੇ ਸੂਟ ਬਣਾ ਲੈਣਗੇ ਦੀਵਾਲੀ ਵੇਲੇ।
ਦਿਖਾਉਣਾ, ਦਿਖਾਉਣਾ।
ਕਾਪੀਰਾਈਟ ਆ ਜੂ।
ਤੇ ਆਹ ਸੂਟ ਮੇਰਾ ਜੀ, ਤੇ ਲਖਵੀਰ ਨੂੰ ਮੈਂ ਦੂਜਾ ਸੂਟ ਦੇਤਾ ਹਨਾ, ਕਿਉਂਕਿ ਮੇਰੇ ਕੋਲ ਇਹ ਕਲਰ ਹੈ ਨਹੀਂ ਸੀਗਾ ਵੀ ਜਿਹੜਾ ਲਖਵੀਰ ਨੂੰ ਮੈਂ ਕਲਰ ਦਿੱਤਾ ਉਹ ਮੇਰੇ ਕੋਲ ਹੈਗਾ ਸੀਗਾ ਪਹਿਲਾਂ।
ਐ ਨਹੀਂ ਕਰੀ।
ਤੇ ਚਲੋ ਐਂ ਹੁੰਦਾ ਨਾ ਸੂਟ ਚੇਂਜ, ਇੱਕੋ ਜਿਹੇ ਕਲਰ ਦਾ ਫਿਰ ਤੁਹਾਨੂੰ ਪਤਾ ਸੋਹਣੇ ਵੀ ਨਹੀਂ ਲੱਗਦੇ। ਤੇ ਆਪਣੇ ਸੂਟ ਦਾ ਡਿਜ਼ਾਈਨ ਚਾਅ ਚੜ੍ਹ ਗਿਆ ਪ੍ਰੀਤ ਨੂੰ।
ਸਾਰਾ ਬਹੁਤ ਲੱਗ ਜਾਂਦਾ ਹੈ ਤੇ।
ਤੇ ਆਪਣੇ ਸੂਟ ਦਾ ਡਿਜ਼ਾਈਨ ਇਸ ਤਰ੍ਹਾਂ ਜੀ, ਗਲੇ ਦੀ ਕਢਾਈ ਹੈ ਤੇ ਬਹੁਤ ਸੋਹਣਾ ਹਨਾ ਵਰਕ ਕਰਿਆ ਹੋਇਆ ਹੈਗਾ। ਤੇ ਬਹੁਤ ਬਾਹਲਾ ਹੀ ਮੈਨੂੰ ਤਾਂ ਇੰਨਾ ਕੁ ਜ਼ਿਆਦਾ ਸੋਹਣਾ ਲੱਗਿਆ।
ਆ ਦੇਖੋ ਆ,
ਜਸ਼ਨ ਦਿਖਾਈ ਪਤਾ?
ਮੈਂ ਦਿਖਾਵਾਂ ਮੰਮੀ?
ਹਾਂ ਦਿਖਾ ਦੇ। ਤੇ ਮੈਂ ਭੈਣ ਨੂੰ ਇੰਨਾ ਕਿਹਾ, ਮੈਂ ਕਿਹਾ ਭੈਣੇ ਨਹੀਂ ਭੇਜਣਾ ਸੂਟ ਤੇ, ਕਿਉਂਕਿ ਉਹਨਾਂ ਨੂੰ ਵਿਆਹ ਆ ਰਿਹਾ ਸੀ ਭੈਣ ਨੂੰ। ਮੈਂ ਕਿਹਾ ਤੁਸੀਂ ਵਿਆਹ ਅਟੈਂਡ ਕਰ ਲਓ ਇੱਕ ਵਾਰ। ਤੇ ਦੇਖੋ ਜੀ ਕਿੱਡਾ ਪਿਆਰਾ ਕਲਰ ਹੈ ਹਨਾ, ਬਹੁਤ ਸੋਹਣਾ ਲੱਗਦਾ ਤੇਰੇ ਤੇ।
ਮੇਰੇ ਤੇ ਕਿੱਦਾਂ ਕਿ ਸੋਹਣਾ ਲੱਗੂ। ਆ ਦੇਖ।
ਤੇ ਗਲੇ ਦੀ ਕਢਾਈ ਹੈ ਜੀ ਇਸ ਸੂਟ ਦੇ ਵੀ, ਗਲੇ ਦੀ ਕਢਾਈ ਪ੍ਰੀਤ ਵਾਲੇ ਸੂਟ ਦੇ, ਗਲੇ ਦੀ ਕਢਾਈ ਲਖਵੀਰ ਵਾਲੇ ਸੂਟ ਦੇ ਹੈ। ਤੇ
ਆ ਗਏ ਹੋ।
ਲਓ ਜੀ ਸੂਟ ਬਹੁਤ ਸੋਹਣੇ ਆ। Thank you ਭੈਣੇ, thank you. Waheguru ਹਨਾ ਤੁਹਾਡੀਆਂ ਧੀਆਂ ਨੂੰ ਲੰਬੀਆਂ ਉਮਰਾਂ ਬਖਸ਼ੇ ਤੇ ਚੜ੍ਹਦੀ ਕਲਾ 'ਚ ਰਹਿਣ, ਤੰਦਰੁਸਤ ਰਹਿਣ ਬੱਚੀਆਂ ਹਨਾ। ਤੇ ਦੇਖੋ ਜੀ ਕਢਾਈ ਬਹੁਤ ਪਿਆਰੀ ਕਢਾਈ ਹੈ ਬਹੁਤ, ਜੇ ਆਪਾਂ ਕਹੀਏ ਜ਼ਿਆਦਾ ਸਟੋਨ ਵਾਲੀ ਹੈ ਨਾ ਕਢਾਈ, ਉਹ ਸੂਟ ਨਾ ਤਾਂ ਪੈਂਦਾ ਹੈ ਨਾ, ਇਹ ਨਾਰਮਲ ਹੈ, ਬਹੁਤ ਸੋਹਣਾ ਸੂਟ ਹੈ, ਨਾਰਮਲ ਕਢਾਈ ਹੈ ਵਧੀਆ।
ਤੁਸੀਂ ਅਗਰ ਬਾਏ ਕਰਨਾ ਤਾਂ ਮਨਪ੍ਰੀਤ ਦੀਦੀ ਤੋਂ ਪੁੱਛੋ ਕਿਹੜੀ ਦੁਕਾਨ ਤੋਂ ਲਿਆਂਦਾ ਹੈ।
ਹਾਂਜੀ ਪ੍ਰਮੋਸ਼ਨ ਕਰਦੀ ਨਾਲ ਦੀ ਨਾਲ। ਤੇ ਲਓ ਜੀ ਆਪਣਾ ਜਗਰਾਉਂ ਤੋਂ ਆ ਗਿਆ ਜੀ ਗਿਫਟ, ਬਹੁਤ ਪਿਆਰੇ ਗਿਫਟ ਹੈ ਹਨਾ। ਤੇ ਅਸੀਂ ਤਾਂ ਦੀਵਾਲੀ ਤੇ ਹਨਾ ਇਹੀ ਸੂਟ ਪਾਉਣੇ ਹੈਗੇ ਸਾਰਿਆਂ ਨੇ, ਜੇ ਮਤਲਬ ਲਖਵੀਰ ਵੀ ਇਹੀ ਸੂਟ ਪਾਊਗੀ, ਮੈਂ ਵੀ ਤੇ ਲਪ੍ਰੀਤ ਵੀ ਹਨਾ। ਪ੍ਰੀਤ ਦੀਵਾਲੀ ਤੇ ਇਹੀ ਸੂਟ ਪਾਉਣੇ ਆ ਨਾ, ਤੇ ਸਿਲਾਈ ਕਰਾ ਲਾਂਗੇ ਅਸੀਂ ਸੂਟ ਤੇ ਇਹੀ ਪਾਵਾਂਗੇ ਅਸੀਂ ਸੂਟ।
ਜਿਹੜਾ ਮੈਨੂੰ 500 ਰੁਪਏ ਮਿਲਿਆ, ਮੈਂ ਉਹਦਾ ਸੂਟ ਲੈ ਕੇ ਆਉਂਗੀ।
ਹਾਂ ਤੇ ਜਸ਼ਨ ਨੂੰ ਵੀ ਆਪਾਂ ਸੂਟ ਦਵਾ ਲਿਆਵਾਂਗੇ 500 ਦਾ ਤੇ 400 ਦਾ ਲਈ ਭਾਵੇਂ 500 ਦਾ ਲੈ ਲਓ ਜੀ।
400 ਦਾ।
ਗਿਫਟ ਪਹੁੰਚ ਗਿਆ ਤੇ ਬਹੁਤ ਸੋਹਣਾ ਗਿਫਟ ਹੈ, ਚੁੰਨੀ ਵੀ ਬਹੁਤ ਸੋਹਣੀ ਹੈ ਨਾ। ਤੇ ਪਰ ਕਦੇ ਸੋਚਿਆ ਨਹੀਂ ਸੀ ਜ਼ਿੰਦਗੀ 'ਚ ਹਨਾ ਵੀ ਇੰਨਾ ਕੁ ਭੈਣਾਂ ਦਾ ਮਾਣ ਸਤਿਕਾਰ ਮਿਲੂਗਾ, ਕਦੇ ਨਹੀਂ ਸੋਚਿਆ ਸੀ ਮੈਂ ਜ਼ਿੰਦਗੀ 'ਚ ਵੀ ਸੋਚ ਤੋਂ ਵੱਧ ਕੇ ਪਿਆਰ ਮਿਲ ਰਿਹਾ ਤੁਹਾਡਾ ਹਨਾ। Thank you ਭੈਣੋ, ਤੇ ਐਂ ਬਸ ਪਿਆਰ ਬਣਾਈ ਰੱਖੋ ਚੈਨਲ ਨਾਲ ਹਨਾ। ਤੇ ਧੰਨਵਾਦ ਆ ਬਹੁਤ ਬਹੁਤ। ਤੇ 7 ਮਹੀਨੇ ਹੋਏ ਆ, ਇੰਨੀਆਂ ਕੁ ਵਧੀਆ ਭੈਣਾਂ ਜੁੜ ਗਈਆਂ ਆਪਣੇ ਨਾਲ।
ਮੰਮੀ, ਆ ਕੋਰੀਅਰ ਕੀਤਾ ਕਿ ਦੂਜਾ?
ਪੂਰੀ ਰਾਏ ਪਤਾ।
ਕਿੰਨੇ ਸਾਲ ਲੱਗੇ ਇਹਨੂੰ?
ਹਾਂ ਤੇ ਇਹ ਆਪਣਾ ਹੈਗਾ ਜੀ ਗਿਫਟ, ਬਹੁਤ ਸੋਹਣਾ। ਤੇ ਹੁਣ ਆਪਾਂ ਇਹਨੂੰ ਪੈਕ ਹੀ ਕਰ ਦਿੰਦੇ ਆ ਲਿਫਾਫੇ 'ਚ ਹਨਾ, ਕਿਉਂਕਿ ਜਦੋਂ ਸਿਲਾਈ ਕਰਵਾਉਣਾ ਹੋਇਆ ਉਦੋਂ ਆਪਾਂ ਇਹਨੂੰ ਮਤਲਬ ਦੀਵਾਲੀ ਦੇ ਵੇਲੇ ਜੀ ਤਿਆਰ ਕਰਾਵਾਂਗੇ, 10 ਦਿਨ ਪਹਿਲਾਂ ਤਿਆਰ ਕਰਵਾ ਲਾਂਗੇ ਹਨਾ। ਤੇ ਦੀਵਾਲੀ ਤੇ ਇਹੀ ਸੂਟ ਪਾਉਣਾ ਆਪਾਂ, ਤੇ ਇਹਦੇ ਨਾਲ ਹੋ ਸਕਦਾ ਮੈਚਿੰਗ ਚੂੜੀਆਂ ਵਗੈਰਾ ਲੈ ਆਵਾਂਗੇ। ਤੇ ਚਲੋ ਜੇ ਵਾਹਿਗੁਰੂ ਨੇ ਚਾਹਿਆ ਹਨਾ, ਬਸ ਤੰਦਰੁਸਤੀ ਚਾਹੀਦੀ ਹੈ ਜੀ, ਹੋਰ ਕੁਛ ਨਹੀਂ ਚਾਹੀਦਾ। ਤੇ ਸੂਟ ਹਨਾ ਇੰਨੇ ਕੁ ਪਿਆਰ ਨਾਲ ਭੇਜਿਆ ਭੈਣ ਨੇ। ਪਹਿਲਾਂ ਮੈਂ ਆਹ ਸੂਟ ਰੱਖ ਲਿਆ ਸੀਗਾ, ਮੈਂ ਕਿਹਾ ਇਹ ਤਾਂ ਮੇਰਾ ਹੀ ਹੈ ਸੂਟ, ਮੈਨੂੰ ਬਹੁਤ ਪਿਆਰਾ ਲੱਗਿਆ ਕਲਰ। ਪਰ ਫਿਰ ਮੈਂ ਜਦੋਂ ਇਹਦੀ ਤਹਿ ਖੋਲੀ ਨਾ ਤੇ ਚੁੰਨੀ ਥੋੜੀ ਜਿਹੀ ਮੈਨੂੰ ਅਸੀਂ ਆਈਡੀਆ ਲਾਇਆ ਵੀ ਇਹ ਪ੍ਰੀਤ ਵਾਸਤੇ ਸੂਟ ਹੈ। ਚੁੰਨੀ ਥੋੜੀ ਜਿਹੀ ਹਿਸਾਬ ਜਿਹੀ ਦੀ ਸੀਗੀ, ਜ਼ਿਆਦਾ ਲੰਬਾਈ ਵਾਲੀ ਨਹੀਂ ਹੈਗੀ। ਤੇ ਫਿਰ ਅਸੀਂ ਸੋਚਿਆ ਵੀ ਇਹ ਪ੍ਰੀਤ ਵਾਸਤੇ ਸੂਟ ਹੈ ਤੇ ਫਿਰ ਇਹ ਪ੍ਰੀਤ ਨੇ ਰੱਖ ਲਿਆ। ਪਹਿਲਾਂ ਮੈਂ ਇਹੀ ਚੱਕਿਆ ਸੀ, ਮੈਂ ਕਿਹਾ ਹਾਏ ਆਹ ਮੇਰਾ ਸੂਟ ਹੈ, ਤੁਸੀਂ ਵੀਡੀਓ 'ਚ ਦੇਖ ਲਿਓ ਭਾਵੇਂ ਦੀ। ਇਹ ਵੀ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ, ਬਹੁਤ ਜ਼ਿਆਦਾ ਸੋਹਣੀ। ਤੇ ਇਹ ਖੱਟਾ ਕਲਰ ਹੈ ਜੀ, ਵੀਡੀਓ 'ਚ ਹੋਰ ਹੀ ਲੱਗ ਰਿਹਾ ਹੋਊਗਾ ਤੇ ਉਹ ਵੀ ਥੋੜਾ ਜਿਹਾ ਮਤਲਬ ਜ਼ਿਆਦਾ ਉਹ ਨਹੀਂ ਹੈਗਾ।
ਉਹ ਇਹ ਗ੍ਰੇ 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 ਜਿਹਾ ਗ੍ਰੇ।
ਲਓ ਜੀ, ਪਾਰਸਲ ਆਪਣਾ ਪਹੁੰਚ ਗਿਆ ਫਾਈਨਲੀ। ਕੱਲ ਦਾ ਆ ਰਿਹਾ ਸੀ ਪਾਰਸਲ ਹਨਾ, ਤੇ ਉਹ ਵੀਰਾ ਕਹਿੰਦਾ ਵੀ ਇਹਦੇ ਤੇ ਨੰਬਰ ਨਹੀਂ ਲਿਖਿਆ ਸੀ ਪਾਰਸਲ ਤੇ, ਵੀ ਇਹ ਤੁਸੀਂ ਨੰਬਰ ਭੈਣ ਨੂੰ ਵੀ ਤੁਸੀਂ ਐਂ ਕਹਿਣਾ ਸੀ ਵੀ ਨੰਬਰ ਲਿਖ ਕੇ ਭੇਜਿਆ ਕਰੋ। ਔਰ ਨੰਬਰ ਤੋਂ ਬਗੈਰ ਉਹ ਤਾਂ ਕੁਦਰਤੀ ਮੈਂ ਕੱਲ ਫੋਨ ਕਰ ਲਿਆ ਤੇ ਮੈਂ ਕਿਹਾ ਵੀਰੇ ਜਗਰਾਉਂ ਤੋਂ ਸਾਡਾ ਗਿਫਟ ਆਇਆ, ਕਹਿੰਦੇ ਹਾਂਜੀ ਆਇਆ ਪਿਆ। ਤੇ ਵਿਚਾਰਾ ਅੱਜ ਸਾਨੂੰ 1:30 ਵਜੇ ਫੜਾ ਕੇ ਗਿਆ ਸੀ ਗਿਫਟ ਤੇ ਆਪਾਂ ਨਾਲ ਦੀ ਨਾਲ ਅਨਬਾਕਸਿੰਗ ਕਰਤੀ। ਬਹੁਤ ਸੋਹਣੇ ਸੂਟ ਹੈ ਜੀ, ਬਹੁਤ ਸੋਹਣੇ ਜੀ। ਜਸ਼ਨ ਨੂੰ ਜਿਹੜੇ ਮਨਪ੍ਰੀਤ ਭੈਣ ਨੇ ਹਨਾ ਪੈਸੇ ਭੇਜੇ ਸੀ, ਥੋੜਾ ਜਿਹਾ ਕੁਛ ਸਮਾਨ ਖਰੀਦ ਕੇ ਲਿਆਈ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਦਾ ਲੱਗਿਆ ਤੁਹਾਨੂੰ। ਪਹਿਲਾਂ ਸ਼ਰਟ ਦਿਖਾਊਗਾ ਜਸ਼ਨ।
ਲੋ ਜੀ, ਆਪਾਂ ਲਏ ਪਿਓਰ ਕੱਪੜਾ ਤੇ ਤੁਸੀਂ ਦੱਸੋ ਕਿਵੇਂ ਆ ਪਿਓਰ ਕੱਪੜਾ।
ਪਿਓਰ ਕੱਪੜਾ। ਟੀ ਸ਼ਰਟ ਲਿਆਈ ਹੈ ਜੀ, ਸੌਰੀ ਸ਼ਰਟ ਸ਼ਰਟ ਕਰੀ ਜਾਂਦੀ ਹਾਂ ਮੈਂ। ਇਹ ਇਸ ਤਰ੍ਹਾਂ ਟੀ ਸ਼ਰਟ ਲਿਆਂਦੀ, ਕੱਦੂ ਰੰਗਾ ਰੰਗ ਆ, ਗੂੜਾ ਕੱਦੂ ਰੰਗਾ, ਕਿਉਂਕਿ ਵੀਡੀਓ 'ਚ ਨਹੀਂ ਆ ਰਿਹਾ ਕਲੀਅਰ ਰੰਗ।
ਆ ਦੇਖੋ ਜੀ, ਪੂਰਾ ਤੇ ਪੂਰਾ ਪਿਓਰ ਰੰਗ ਹੈ।
ਜਮਾ ਸੂਤੀ ਲਿਆਂਦੀ ਆ ਆਪਾਂ ਸ਼ਰਟ ਨਾ ਪਤਾ।
ਤੇ ਹੁਣ ਆਪਾਂ
ਤੇ ਜਸ਼ਨ ਨੂੰ ਇਹ ਰੰਗ ਪਸੰਦ ਆ ਗਿਆ, ਮੈਂ ਕਿਹਾ ਚੱਲ ਤੂੰ ਲੈ ਲਾ। ਤੇ ਜਸ਼ਨ ਨੇ ਇੱਕ ਟੀ-ਸ਼ਰਟ ਲਿਆਂਦੀ ਹੈ ਤੇ ਇੱਕ ਚੀਜ਼ ਹੋਰ ਲਿਆਂਦੀ, ਉਹ ਆਪਾਂ ਤੁਹਾਨੂੰ ਦਿਖਾਉਣੀ ਹੈ। ਚੱਲ ਦਿਖਾ ਜਸ਼ਨ।
ਤੇ ਆਹ ਦੇਖੋ, ਅਸੀਂ ਪੂਰੇ ਪਿਓਰ ਦੇ ਚੱਪਲਾਂ ਲਿਆਈਆਂ ਜਿਹੜੇ ਤੁਹਾਡੇ 1 ਸਾਲ, 2 ਸਾਲ, 3 ਸਾਲ, 4 ਸਾਲ, 5 ਸਾਲ ਨਹੀਂ ਮੁੱਕਣਗੀਆਂ। ਦੇਖੋ ਜੀ, ਇਹਦੇ ਨਾਲ ਤੁਹਾਡੀ ਹਾਈਟ ਵੀ ਵੱਡੀ ਲੱਗਣ ਹਨ।
ਲਓ ਜੀ, ਭਾਸ਼ਣ ਖਤਮ ਹੋ ਗਿਆ ਫਾਈਨਲੀ। ਚੀਜ਼ ਦਿਖਾਈ ਜਸ਼ਨ ਨੇ ਭਾਸ਼ਣ ਦੇਣ ਤੋਂ ਬਾਅਦ। ਤੇ ਜਸ਼ਨ ਨੇ ਇਹ ਚੱਪਲਾਂ ਲਿਆਂਦੀਆਂ, ਬਹੁਤ ਸੋਹਣੀਆਂ ਨੇ ਇਹ ਹੀਲ ਇਸ ਤਰ੍ਹਾਂ।
ਤੇ ਤੁਸੀਂ ਕਹੋਗੇ ਕਿ ਆਹ ਡਿਜ਼ਾਈਨ ਦੇਖ ਕੇ ਲਿਆਂਦਾ ਹੋਊਗਾ। ਬਈ ਡਿਜ਼ਾਈਨ ਦੇਖ ਕੇ ਨਹੀਂ ਲਿਆਂਦਾ, ਇਹ ਬਹੁਤ ਸਾਲ ਚੱਲੂਗੀ ਤਾਂ ਹੀ ਲਿਆਂਦਾ।
ਤੇ ਪਤਾ ਨਹੀਂ ਜੀ ਬਹੁਤ ਸਾਲ ਤਾਂ। ਤੇ ਬਲੈਕ ਕਲਰ ਲਿਆਂਦਾ ਨੇ, ਪੈਰਾਂ 'ਚ ਪਾਇਆ ਨਾ ਜਦੋਂ, ਕਹਿੰਦੀ ਮੰਮਾ ਮੈਨੂੰ ਬਲੈਕ ਕਲਰ ਸੋਹਣਾ ਲੱਗਦਾ।
ਆ ਦੇਖੋ, ਪਾ ਕੇ ਦੇਖੋ।
ਚੱਲ ਮੈਂ ਕਿਹਾ ਤੂੰ ਬਲੈਕ ਕਲਰ ਲੈ ਲੈ ਪੁੱਤ।
ਤੇ ਇਹ ਦੇਖੋ ਸਲੈਕਟ ਵੀ ਹੈ ਜੀ।
ਲਓ ਜੀ, ਚੱਪਲ ਚੈੱਕ ਕਰੋ, ਜਸ਼ਨ ਦੇ ਪੈਰਾਂ 'ਚ ਬਹੁਤ ਸੋਹਣੀ ਲੱਗਦੀ। ਹਟ ਜਾ ਪੁੱਤ, ਚੌੜ ਨਾ ਕਰ ਜਸ਼ਨ।
ਦਿਖਾਓ ਮੰਮੀ।
ਲਓ ਜੀ, ਬਲੈਕ ਕਲਰ ਹੈ ਜੀ ਚੱਪਲਾਂ ਦਾ, ਦੇਖੋ। ਤੇ ਇਹ ਆਪਾਂ ਨੂੰ ਚੱਪਲਾਂ ਲਾਈਆਂ ਨੇ 250 ਰੁਪਏ ਦੀਆਂ ਤੇ 150 ਦੀ ਸ਼ਰਟ ਹੈ। ਤੇ ਇੰਨੇ ਕੁ ਪੈਸਿਆਂ ਦਾ ਸਮਾਨ ਆਇਆ।
ਮੰਮੀ,
ਬਾਕੀ ਇਹਨੇ ਜਸ਼ਨ ਨੇ ਪੈਸੇ ਬਚਾ ਲਏ, ਕਹਿੰਦੀ ਮੰਮਾ 100 ਰੁਪਇਆ ਬਚਾ ਲਾ।
250 ਕਿੰਨੇ ਹੁੰਦੇ ਆ?
ਤੇ ਮੈਨੂੰ ਕਹਿੰਦੀ ਸੀ ਮੰਮਾ ਤੂੰ ਆਪਦੇ ਵਾਸਤੇ ਕੁਛ ਲੈ ਲਾ, ਮੈਂ ਕਿਹਾ ਨਹੀਂ ਮੈਂ ਨਹੀਂ ਲੈਣਾ ਪੁੱਤ।
ਤੇ ਉੱਥੇ ਨਾ ਇੱਕ ਕੁੜੀ ਮਤਲਬ ਆਪਦੇ ਵਾਸਤੇ ਤੇ ਆਪਦੀ ਮੰਮਾ ਵਾਸਤੇ ਸ਼ਾਪਿੰਗ ਕਰੀ ਜਾਵੇ। ਜਸ਼ਨ ਉਹਨੂੰ ਦੇ, ਮਤਲਬ ਇਹਨੂੰ ਐ ਸੀ ਜਸ਼ਨ ਨੂੰ ਵੀ ਉਹਨੂੰ ਕਿਹੜਾ ਸੁਣਦਾ, ਉਹਨੂੰ ਕਹਿੰਦੀ ਉਹ ਵੀ ਤਾਂ ਖਰੀਦੀ ਜਾਂਦੀ ਆ, ਉਹ ਕੁੜੀ ਦੇਖ ਕਿੱਡੀਆਂ ਸੋਹਣੀਆਂ ਚੱਪਲਾਂ ਲਈ ਜਾਂਦੀ ਆ ਆਪਦੇ ਵਾਸਤੇ, ਮੰਮੀ ਤੂੰ ਵੀ ਲੈ ਲੈ। ਮੈਂ ਕਿਹਾ ਨਹੀਂ ਲੈਣੀਆਂ ਪੁੱਤ, ਜਦੋਂ ਮੈਨੂੰ ਪਸੰਦ ਹੀ ਨਹੀਂ। ਤੇ ਮੈਂ ਕਿਹਾ ਮੇਰੇ ਕੋਲ ਤਾਂ ਉਹ ਬਲੈਕ ਜੀ ਰਕਾ ਬੈਲੀ ਹੈਗੀ ਹੈ ਬਸ, ਮੈਂ ਤਾਂ ਉਹ ਪਾ ਕੇ ਤੇ ਵਧੀਆ ਐਂ ਪੈਰ ਕਵਰ ਹੋ ਜਾਂਦਾ, ਸੋਹਣੀ ਹੈ ਚਲੋ।
ਤੇ ਮੇਰੀ ਮੰਮੀ ਦੀ ਐਨੀਵਰਸਰੀ ਆਉਣ ਵਾਲੀ ਹੈ।
ਤੇ ਮੰਮੀ ਦੀ ਐਨੀਵਰਸਰੀ ਤਾਂ ਛੱਡ ਪਰੇ, ਤੇ ਅੱਜ ਤੇ ਦੱਸ ਤੂੰ ਅੱਜ ਕਿੰਨੇ ਪੈਸੇ ਹਨਾ ਬਣ ਗਏ ਤੈਨੂੰ?
ਨਹੀਂ ਨਹੀਂ, ਪਹਿਲਾਂ ਮੈਂ ਐਨੀਵਰਸਰੀ ਦਾ।
ਨਹੀਂ, ਕੰਚਕਾਂ ਦੇ ਕਿੰਨੇ ਪੈਸੇ ਬਣ ਗਏ ਐਂ ਦੱਸ ਪੁੱਤ।
65।
65 ਰੁਪਏ ਬਣ ਗਏ ਜਸ਼ਨ ਨੂੰ ਕੰਚਕਾਂ ਤੇ। ਤੇ ਇੱਕ ਸਟੀਲ ਦੀ ਪਲੇਟ ਬਣ ਗਈ ਇਹਨੂੰ, ਤੇ ਦੋ ਇਹਨੂੰ ਸਟੀਲ ਦੀਆਂ ਕੌਲੀਆਂ ਬਣ ਗਈਆਂ, ਇੱਕ ਬਾਟੀ ਬਣ ਗਈ ਛੋਟੀ ਜਿਹੀ, ਇੱਕ ਕੌਲੀ ਬਣ ਗਈ ਮੁੜਮੇ ਕਿਨਾਰਿਆਂ ਵਾਲੀ, ਇੱਕ ਇਹਨੂੰ ਰਬੜ ਦੀ ਕੌਲੀ ਬਣ ਗਈ ਹਨਾ।
ਜਿਹੜੇ ਮੇਰੇ ਵਾਂਗੂ ਹੁੰਦੇ, ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ 65 ਕਿੰਨੇ ਹੁੰਦੇ ਆ, 65 ਰੁਪੀਸ ਹੋ ਗਏ ਮੇਰੇ ਕੋਲ।
ਤੇ ਇੱਕ ਜਸ਼ਨ ਨੂੰ ਸੂਤੀ ਚੁੰਨੀ ਮਿਲ ਗਈ ਹਨਾ, ਤੇ ਸੂਤੀ ਚੁੰਨੀ ਬਹੁਤ ਵਧੀਆ, ਉਹ ਸੂਤੀ ਹੈ 50 ਕੁ ਰੁਪਈਆਂ ਵਾਲੀ ਤੇ ਬਹੁਤ ਵਧੀਆ। ਚੱਲ ਜਸ਼ਨ ਗੁਰਦੁਆਰਾ ਸਾਹਿਬ ਲੈ ਜਾਇਆ ਕਰੂਗੀ ਜਦੋਂ ਜਾਂਦੀ ਹੁੰਦੀ ਹੈ। ਤੇ ਇੰਨਾ ਸਮਾਨ ਲਿਆਇਆ ਅੱਜ ਆਪਣਾ ਜਸ਼ਨ ਆ, ਸਕੂਲ ਦੀ ਛੁੱਟੀ ਜ਼ਰੂਰ ਮਾਰੀ ਹੈ। ਤੇ ਜਿਹੜੇ ਕੇਲੇ ਲਿਆਏ ਉਹ ਅੱਡ, ਤੇ ਕੇਲੇ ਵੀ ਲਿਆਇਆ ਨਾਲ ਦੀ ਨਾਲ। ਤੇ ਇੰਨੇ ਵਿਚਾਰੀ ਹਨਾ, ਚਲੋ ਬੱਚਿਆਂ ਨੂੰ ਹੁੰਦਾ ਹੈ ਨਾ ਵੀ ਚਲੋ ਆਪਾਂ ਸਿਆਣਿਆਂ ਨੂੰ ਨਹੀਂ ਹੁੰਦਾ, ਬੱਚਿਆਂ ਨੂੰ ਇਹ ਚੀਜ਼ ਦਾ ਬਹੁਤ ਜ਼ਿਆਦਾ ਲਾਲਚ ਹੁੰਦਾ ਹੈਗਾ।
ਮੇਰੇ ਕੋਲੇ ਨਾ 165 ਰੁਪੀਸ ਹੋ ਗਏ।
ਹਾਂ, ਇਹਨੇ ਆਪਦੇ ਵਾਲ ਸਹੀ ਕਰ ਪੁੱਤ ਮੱਥੇ ਤੋਂ।
ਮੰਮਾ, ਮੈਂ ਕੱਚੀ ਦੀਵਾਲੀ ਦੇ ਤਾਂ ਪਾਉਂਗਾ ਉਹ ਜਿਹੜਾ ਹੁਣ ਲਿਆ ਕੇ ਦਿੱਤਾ ਸੀ ਆਹ ਵਾਲਾ, ਕਿ ਪੱਕੀ ਤੇ ਪਾਵਾਂ?
ਕਦੋਂ ਹੀ ਪਾ ਲਈ ਪੁੱਤ?
ਪੱਕੀ ਤੇ ਪਾ ਲੂੰਗਾ। ਤੇ ਮੈਂ ਨਾ ਕੱਚੀ, ਜਦੋਂ ਕੱਚੀ ਦੀਵਾਲੀ ਹੋਊਗੀ ਉਦੋਂ ਮੈਂ ਫਰੋਕ ਪਾਉਂਗਾ।
ਕੋਈ ਨਹੀਂ ਪਾ ਲਈ। ਤੇ ਲਓ ਜੀ, ਜਸ਼ਨ ਦੀ ਤਾਂ ਦੀਵਾਲੀ ਬਣ ਗਈ। ਤੇ ਇਸ ਨਾਲ ਟੀ-ਸ਼ਰਟ ਨਾਲ ਜਸ਼ਨਾ ਕਹਿੰਦਾ ਮੈਂ ਮੰਮਾ ਲੋਅਰ ਪਾ ਲੂੰਗਾ, ਮੇਰੇ ਕੋਲ ਲੋਅਰਾਂ ਹੈਗੀਆਂ। ਤੇ ਬਾਕੀ ਜੀ ਇੱਕ ਗੱਲ ਐ ਆ ਨਾ ਵੀ ਚਲੋ ਕੱਪੜੇ ਜ਼ਿਆਦਾ ਸੋਹਣੇ ਨਾਲ ਨਹੀਂ ਬੱਚਾ ਸੋਹਣਾ ਲੱਗਦਾ ਜਾਂ ਬੰਦਾ ਇਨਸਾਨ ਕੋਈ ਵੀ ਹੈ। ਹੁਣ ਤੁਸੀਂ ਮੇਰੇ ਤੇ ਲਾ ਲਓ ਹਨਾ ਵੀ ਕਦੇ ਵੀ ਮੈਂ 300 ਤੋਂ ਵੱਧ ਸੂਟ ਨਹੀਂ ਪਾਇਆ, ਤੇ ਮੈਨੂੰ ਮਤਲਬ ਐ ਹੁੰਦਾ ਵੀ ਇੰਨੇ ਮਹਿੰਗੇ ਸੂਟ ਆਪਾਂ ਕੀ ਕਰਨੇ।
4 ਮਿੰਟ ਹੋ ਗਏ।
ਮੈਂ ਆ ਜੀ ਹਨਾ, ਮੈਂ ਕਦੇ ਵੀ 300 ਤੋਂ ਵੱਧ ਸੂਟ ਨਹੀਂ ਕਦੇ ਲਿਆਂਦਾ ਆਪਦਾ, ਤੇ ਨਾ ਹੀ ਮੈਨੂੰ ਐਂ ਲੱਗਦਾ ਵੀ ਮੈਂ ਮਹਿੰਗਾ ਸੂਟ ਲਿਆਵਾਂ, ਤੇ ਨਾ ਮੈਂ ਕਦੇ ਪੈਸੇ ਜ਼ਿਆਦਾ ਸੂਟਾਂ ਦੇ ਲਾਏ, ਨਾ ਲਖਵੀਰ ਨੇ ਲਾਏ ਆ। ਚੁੰਨੀਆਂ ਜ਼ਰੂਰ ਸਾਨੂੰ ਐਂ ਹੁੰਦਾ ਵੀ ਚੁੰਨੀਆਂ ਹੋਣ ਹਨਾ ਵਧੀਆ, ਜਦੋਂ ਪਾਟ ਜਾਂਦੀਆਂ ਚੁੰਨੀਆਂ ਵੀ ਵਧੀਆ ਲੈਤੀ ਹੋਵੇ ਸਿਰ ਤੇ। ਤੇ ਬਾਕੀ ਜੀ ਧੰਨਵਾਦ ਭੈਣੇ, ਮਨਪ੍ਰੀਤ ਭੈਣੇ, ਐਡੇ ਸੋਹਣੇ ਸੂਟ ਭੇਜੇ ਸਾਨੂੰ ਤੁਸੀਂ ਹਨਾ, ਤੇ ਸੂਟ ਬਹੁਤ ਸੋਹਣੇ ਆ ਤੇ ਸਾਰਿਆਂ ਦੇ ਪਸੰਦ ਆ ਗਏ। ਪ੍ਰੀਤ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ ਸੂਟ। ਬਾਕੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਪ੍ਰੀਤ ਆ ਨਾ ਆਪਦੇ ਮਤਲਬ ਲਗਾ ਲਗਾ ਕੇ ਦੇਖੀ ਜਾਂਦੀ ਸੀ ਵੀ ਮੇਰੇ ਸੂਟ ਕਿਹੋ ਜਿਹਾ ਲੱਗੂਗਾ, ਪਰ ਸੋਹਣਾ ਲੱਗਦਾ ਸੂਟ ਹਨਾ, ਕਿਉਂਕਿ ਇਹਨਾਂ ਦੇ ਰੰਗ ਬਹੁਤ ਸਾਫ਼ ਹੈ। ਤੇ ਹੁਣ ਜਸ਼ਨ ਹੈ ਹਨਾ, ਜਸ਼ਨ ਚਲੋ ਟੀ-ਸ਼ਰਟ ਲਿਆ ਇੱਕ, ਇਹਦੇ ਨਾਲ ਕੋਈ ਵੀ ਲੋਅਰ ਪਾ ਲੇ ਹਨਾ, ਨਹਾ ਧੋ ਲੇ ਚਲੋ ਸੋਹਣਾ ਲੱਗਦਾ ਹਨਾ, ਜੱਚਦਾ ਕੱਪੜਾ ਲੀੜਾ ਪਾਇਆ, ਚਲੋ ਭਾਵਾਂ ਦੀ ਧੋਤਾ ਹੀ ਪਾ ਲੇ ਤੇ ਸੋਹਣਾ ਲੱਗਦਾ ਹਨਾ ਬੱਚੇ ਦੇ। ਚਲੋ ਐ ਨਹੀਂ ਹੁੰਦਾ ਵੀ ਆਪਾਂ ਡੇਲੀ ਨਵੇਂ ਸੂਟ ਹੀ ਪਾਈਏ ਬੱਚਿਆਂ ਦੇ, ਪਰ ਐ ਹੁੰਦਾ ਕੋਈ ਬੱਚਾ ਜੱਚਦਾ ਹੁੰਦਾ ਚਲੋ ਲੀੜੇ ਕੱਪੜੇ 'ਚ। ਤੇ ਵਾਹਿਗੁਰੂ ਦੀ ਇੰਨੀ ਕੁ ਕਿਰਪਾ ਹਨਾ ਵੀ ਬੱਚੀਆਂ ਚਲੋ ਵਾਹਿਗੁਰੂ ਨੇ ਧੀਆਂ ਦਿੱਤੀਆਂ, ਬਹੁਤ ਸੋਹਣੀਆਂ ਦਿੱਤੀਆਂ ਰੱਬ ਨੇ ਹਨਾ, ਇੱਕ ਤਰ੍ਹਾਂ ਦੀਆਂ ਪਰੀਆਂ ਤੇ ਸੋਹਣੀਆਂ ਦੇ ਨਾਲ ਨਾਲ ਹਨਾ ਸਮਝਦਾਰ ਬਹੁਤ ਹੈ।
ਇਹ ਜਸ਼ਨ ਦਾ ਮੇਰੀ ਇੰਨਾ ਕੁ ਜ਼ਿਆਦਾ ਮੇਰੀ ਇੱਕ ਇੱਕ ਚੀਜ਼ ਸਮਝਦੀ ਹੈ ਗੱਲ, ਵੀ ਮੇਰੀ ਮੰਮਾ ਕੀ ਕਹਿਣਾ ਚਾਹੁੰਦੀ ਹੈ ਹੁਣ, ਜਾਂ ਕਿਵੇਂ ਦਾ ਮਾਹੌਲ ਹੈ, ਜਾਂ ਫੋਨ ਤੇ ਕੀ ਗੱਲ ਕਰ ਰਹੀ ਹੈ ਮੇਰੇ ਮਾਮੇ ਨਾਲ, ਜਾਂ ਮਾਸੀ ਨੂੰ ਕੀ ਕਹਿ ਰਹੀ ਹੈ ਨਾ, ਇਹ ਸਾਰੀ ਬਿੜਕ ਰੱਖਦੀ ਹੈ ਵੀ ਮੰਮਾ ਕੀ ਗੱਲ ਕਰ ਰਹੀ, ਕਿਹੋ ਜਿਹਾ ਮੂਡ ਹੈ ਮੰਮਾ ਦਾ, ਕੀ ਗੱਲ ਕਰ ਰਹੀ ਹੈ, ਕੀ ਚੀਜ਼ ਦਾ ਇਹਨੂੰ ਐ ਟੈਨਸ਼ਨ ਹੈ।
ਤੇ ਅਸੀਂ ਆਪਣੀ ਤੇ ਆਹ ਸੀ ਆਪਣੀ ਚੁੰਨੀ।
ਲਓ ਜੀ, ਆਹ ਚੁੰਨੀ ਲਿਆ ਜਸ਼ਨ, ਤੇ ਬਹੁਤ ਸੋਹਣਾ ਕਲਰ ਹੈ ਹਨਾ ਇਹ ਚੁੰਨੀ ਦਾ। ਤੇ
ਤੇ ਮੈਂ ਤੁਹਾਨੂੰ ਲੈ ਕੇ ਵੀ ਦਿਖਾ ਦਿੰਦੀ ਹਾਂ ਇੱਕ ਵਾਰ।
ਲਓ ਬੁੱਕਲ ਮਾਰ ਕੇ ਦਿਖਾਊਗੀ, ਦੇਖ ਲਓ ਜੀ।
ਇੱਕ ਤਾਂ ਮੈਂ ਉਲਝ ਜਾਣੀ ਹਾਂ ਜਦੋਂ ਬੁੱਕਲ ਮਾਰਦੀ ਹਾਂ, ਉਲਝ ਗਈ।
ਲਓ ਜੀ, ਹੁਣ ਜਸ਼ਨ ਆਹ ਚੁੰਨੀ ਲੈ ਜਾ ਕਰੂ ਗੁਰਦੁਆਰੇ। ਤੇ ਚਲੋ ਚੁੰਨੀ ਵਧੀਆ ਹੋ ਗਈ ਇਹਦੇ ਕੋਲੇ। ਤੇ ਬਾਕੀ ਜੀ ਅਸੀਂ ਹਨਾ ਸਬਜ਼ੀ ਬਣਾਈ ਹੈ ਦਾਲ ਹਰੀ ਮੂੰਗੀ, ਤੇ ਨਾਲ ਅਸੀਂ ਕਸਟਰਡ ਬਣਾਇਆ। ਕਸਟਰਡ ਦੇ ਵਿੱਚ ਅਸੀਂ ਅੱਜ ਸਪੈਸ਼ਲ ਕੇਲੇ ਪਾਏ ਆ, ਕਿਉਂਕਿ ਘਰੇ ਹੈਗੇ ਸੀਗੇ, ਕੇਲੇ ਪਾ ਲਏ ਤੇ ਬਦਾਮ ਪਾ ਲਏ ਹਨਾ, ਹੋਰ ਅਸੀਂ ਕੋਈ ਦਾਖਾਂ ਵਗੈਰਾ ਕੁਛ ਨਹੀਂ ਪਾਈਆਂ। ਤੇ ਬਸ ਰੋਟੀ ਅਸੀਂ ਬਣਾਉਣੇ ਆ, ਰੋਟੀ ਲੱਗਦੀ ਸੀਗੀ। ਤੇ ਚਲੋ ਜੀ, ਅੱਜ ਵਾਲੀ ਹਨਾ ਛੋਟੀ ਜਿਹੀ ਵੀਡੀਓ ਨੂੰ ਬਸ ਕਬੂਲ ਕਰਿਓ, ਕਿਉਂਕਿ ਕੱਲ੍ਹ ਦਾ ਬਲੌਗ ਬਿਲਕੁਲ ਵੀ ਨਹੀਂ ਬਣਿਆ। ਅੱਜ ਜਿੰਨਾ ਕੁ ਵੀ ਬਣ ਗਿਆ ਹਨਾ, ਵੀ ਕੋਸ਼ਿਸ਼ ਕਰੀ ਵੀ ਵਧੀਆ ਹੀ ਬਣਾਈਏ। ਬਾਕੀ ਮੀਂਹ ਆ ਗਿਆ ਸੀ ਜੀ ਸਾਡੇ, 3 ਕੁ ਵਜੇ ਕਣੀਆਂ ਸੀਗੀਆਂ, ਅਸੀਂ ਉਦੋਂ ਬੱਸ ਸਟੈਂਡ ਤੇ ਸੀਗੇ। ਮਤਲਬ ਆਧਾਰ ਕਾਰਡ ਨਾ ਮੇਰਾ, ਮਤਲਬ ਮੇਰੇ ਆਧਾਰ ਕਾਰਡ ਤੇ ਗੱਗੀ ਦਾ ਨਾਂ ਗਲਤ ਹੈਗਾ, ਗੰਗਾਦੀਪ ਭਰ ਰੱਖਿਆ ਉਹਦੇ ਤੇ, ਗਗਨਦੀਪ ਹੋਣਾ ਚਾਹੀਦਾ, ਐਨ ਹੈ ਨਹੀਂ। ਉਹ ਮੈਂ ਆਪ ਸੈੱਟ ਕਰਵਾਉਣ ਗਈ ਸੀ, ਪਰ ਅਸੀਂ ਗਏ ਮੈਂ ਤੇ ਜਸ਼ਨ, ਕੰਮ ਸਾਡਾ ਫਿਰ ਵੀ ਨਹੀਂ ਬਣਿਆ, ਸਾਨੂੰ ਕਣੀਆਂ ਆ ਗਈਆਂ ਉੱਥੇ ਬੱਸ ਸਟੈਂਡ ਤੇ। ਫਿਰ ਅਸੀਂ ਮਤਲਬ ਕੁਛ ਥੋੜ੍ਹਾ ਜਿਹਾ ਕੰਮ ਹੋਇਆ ਤੇ ਕੁਛ ਰਹਿੰਦਾ, ਫੋਟੋ ਵਗੈਰਾ ਮੈਂ ਆਪਦੀ ਘਰੇ ਭੁੱਲ ਗਈ ਸੀ। ਤੇ ਕੱਲ੍ਹ ਨੂੰ ਆਪਾਂ ਸੈੱਟ ਕਰਵਾਵਾਂਗੇ ਜੀ ਆਪਣੇ ਆਧਾਰ ਕਾਰਡ ਵਾਲਾ ਕੰਮ। ਤੇ ਕੰਮ ਤਾਂ ਜੀ ਹੋਰ ਤਿਆਰ ਹੈ, ਕੱਲ੍ਹ ਨੂੰ ਬਾਪੂ ਨੂੰ ਦਵਾਈ ਦਵਾ ਕੇ ਲਿਆਉਣੀ ਹੈ, ਆਧਾਰ ਕਾਰਡ ਵਾਲਾ ਕੰਮ ਵੀ ਕਰਾਂਗੇ। ਬਾਹਲੀ ਭੱਜਾ ਦੌੜੀ ਹੈ ਨਾ ਸਾਰੇ ਪਾਸੇ। ਚਲੋ ਬਾਪੂ ਨੂੰ ਵੀ ਦਵਾਈ ਦਵਾਉਣੀ ਹੈ, ਕਿਉਂਕਿ ਰਣਵੀਰ ਦੀ ਹੁਣ ਦਿਨ ਦੀ ਡਿਊਟੀ ਹੈ, ਉਹ ਜਵਾਕ ਲਾਲਚ ਕਰਦਾ ਹੈ ਨਾ। ਤੇ ਲਾਲਚ ਕਿਉਂ ਕਰ ਰਿਹਾ ਵੀ ਹੁੰਦਾ ਹੀ ਹੈ ਨਾ ਵੀ ਕੁਛ ਤਾਂ ਸਾਡੇ ਜਿਹੜਾ ਕੋਈ ਆ ਜ਼ਮੀਨ ਵਾਲਾ ਕੰਮ ਚੱਲੀ ਜਾਂਦਾ, ਉਹਨੂੰ ਪਤਾ ਵੀ ਮੈਨੂੰ ਪੈਸੇ ਲਾਉਣੇ ਪੈਣਗੇ ਨਾ। ਮੈਂ ਉਹਨੂੰ ਕਿਹਾ ਸੀ ਰਣਵੀਰ ਨੂੰ, ਮੈਂ ਕਿਹਾ ਵੀਰ ਬਣ ਕੇ ਵੀ ਸਾਡਾ ਆਹ ਕੰਮ ਸਮਾਰ ਦੇ ਹਨਾ, ਵੀ ਚੱਲ ਇੱਕ ਵਾਰੀ ਸਾਡੇ ਹਨਾ ਪ੍ਰੋਪਰਟੀ ਜੋ ਵੀ ਹੈ ਨਾ ਥੋੜ੍ਹੀ ਹੈ ਬਾਹਲੀ ਹੈ ਸਾਡੇ ਨਾਂ ਹੋ ਜੇ। ਮੈਂ ਕਿਹਾ ਵੀਰ ਬਣ ਕੇ ਤੂੰ ਇੱਕ ਵਾਰ ਪੈਸੇ ਲਾ ਦੇ ਹਨਾ, ਵੀ ਫਿਰ ਮੈਂ ਆਪੇ ਹਨਾ ਆਪਣਾ ਭੈਣ ਭਰਾ ਵੀ ਆਪਦਾ ਕਰ ਲਾਂਗੇ ਦੇਣ ਲੈਣ ਆਪਣਾ ਜਿਵੇਂ ਵੀ ਬਣਿਆ, ਵੀ ਚੱਲ ਠੇਕੇ ਹਿੱਸੇ 'ਚ ਮੈਂ ਥੋੜ੍ਹਾ ਥੋੜ੍ਹਾ ਕਰਕੇ ਵੀ ਮੈਂ ਤੇਰੇ ਸਾਰੇ ਪੈਸੇ ਲਾ ਦੂੰਗੀ। ਕਹਿੰਦਾ ਕੋਈ ਗੱਲ ਨਹੀਂ ਹਨਾ। ਹੁਣ ਉਹ ਜਵਾਕ ਨੂੰ ਇੰਨਾ ਕੁ ਜ਼ਿਆਦਾ ਲਾਲਚ ਹੋ ਰਿਹਾ, ਦਿਨ ਰਾਤ ਦੀ ਸ਼ਿਫਟ ਲਾ ਰਿਹਾ ਉਹ, ਤੇ ਮਤਲਬ ਦਿਨੇ ਵੀ ਕੰਮ ਤੇ ਜਾਣਾ, ਰਾਤ ਨੂੰ ਵੀ ਹਨਾ, ਰਾਤ ਦੀ ਵੀ ਡਿਊਟੀ ਹੁੰਦੀ ਹੈ, ਕਈ ਵਾਰੀ ਓਵਰ ਟਾਈਮ ਵੀ ਕਰਨਾ ਹਨਾ, ਚਲੋ ਹੁੰਦਾ ਹੀ ਹੈ ਜਵਾਕ ਲਾਲਚ ਕਰਦਾ। ਪਰ ਇਹ ਚੀਜ਼ ਦਾ ਮੈਨੂੰ ਐਂ ਜਿਹਾ ਲੱਗਦਾ ਵੀ ਹਨਾ ਵੀ ਮੇਰੀ ਵਜ੍ਹਾ ਕਰਕੇ ਜਵਾਕ ਤੇ ਬਹੁਤ ਜ਼ਿਆਦਾ ਇਸ ਗੱਲ ਦਾ ਬੋਝ ਪਿਆ ਨਾ, ਕਿਉਂਕਿ ਉਹਨੂੰ ਪਤਾ ਵੀ ਜ਼ਮੀਨ ਵਾਲੇ ਕੰਮ ਤੇ ਪੈਸੇ ਲੱਗਣਗੇ ਤੇ ਵਿਚਾਰਾ ਲਾਲਚ ਕਰ ਰਿਹਾ ਮੇਰੇ ਵਾਸਤੇ।
ਕਿਉਂਕਿ ਉਹਨੂੰ ਪਤਾ ਵੀ ਹੁਣ ਮੈਂ ਰਮਣੇ ਨੂੰ ਜਵਾਬ ਕਿਵੇਂ ਦੇਵਾਂ ਹਨਾ, ਵੀ ਹੋਰ ਇਹ ਕਿਤੋਂ ਮੰਗੇ ਪੈਸੇ, ਭੈਣ ਭਰਾਵਾਂ ਤੋਂ ਹੀ ਆਪਾਂ ਮੰਗਦੇ ਆ ਹਨਾ, ਵੀ ਸਾਡਾ ਆਹ ਕੰਮ ਸਮਾਰ ਦੇ ਵੀਰ ਬਣ ਕੇ। ਤੇ ਹੋਰ ਆਪਾਂ ਕਿਸੇ ਮੂਹਰੇ ਹੱਥ ਵੀ ਨਹੀਂ ਕੱਢ ਸਕਦੇ, ਸਾਨੂੰ ਪਤਾ ਟਾਈਮ ਬਹੁਤ ਮਾੜਾ ਆਇਆ ਪਿਆ। ਤੇ ਚਲੋ ਜੀ, ਬਸ ਇੰਨੀ ਕੁ ਗੱਲਬਾਤ, ਤੇ ਅਸੀਂ ਹੁਣ ਰੋਟੀ ਬਣਾ ਕੇ ਖਾ ਲਈਏ ਤੇ ਮਿਲਾਂਗੇ ਜੀ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ thank you Manpreet ਭੈਣੇ, ਦਿਲੋਂ ਧੰਨਵਾਦ। ਵਾਹਿਗੁਰੂ ਤੇਰੀਆਂ ਧੀਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ ਤੇ ਬਸ ਹਨਾ ਵੀ ਤਰੱਕੀਆਂ ਹੀ ਬਖਸ਼ੇ ਹਨਾ ਵਾਹਿਗੁਰੂ ਤੇ ਵੀਰੇ ਨੂੰ, ਮੇਰੇ ਭਾਜੀ ਨੂੰ, ਤੇ ਰੱਬ ਨਾ ਲੰਮੀ ਉਮਰ ਬਖਸ਼ੇ ਤੇ ਤੁਹਾਨੂੰ ਵੀ ਲੰਬੀ ਉਮਰ ਬਖਸ਼ੇ ਤੇ ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ। Thank you ਭੈਣੇ ਇੰਨੇ ਕੁ ਗਿਫਟ ਵਾਸਤੇ, thank you, ਦਿਲੋਂ ਧੰਨਵਾਦ। ਤੇ ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ, ਬਾਏ ਬਾਏ ਜੀ। ਤੇ ਸਾਡਾ ਧੰਨਵਾਦ ਲਾ ਪਿਆ, ਧੰਨਵਾਦ ਕਰਦੇ। ਚਲੋ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ ਜੀ।